ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਇੱਥੇ ਅਸੀਂ ਕਰ ਲਿਆ ਕੰਮ ਕਾਰ ਤੇ ਅਸੀਂ ਖਾਣ ਲੱਗੇ ਹਾਂ ਸਵੇਰ ਦੀ ਰੋਟੀ।
ਅੰਸ਼, ਨਹਾ ਧੋ ਲਿਆ, ਲਿਆਵਾ ਰੋਟੀ ਬੇਟਾ?
ਟਾਈਮ ਹੋ ਗਿਆ 10:45 ਵਜੇ ਦਾ ਤੇ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ subscribe ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ।
ਟਾਈਮ ਹੋ ਗਿਆ ਮੈਂ ਤੁਹਾਡਾ ਕੰਮ ਕਾਰ ਸਾਰਾ ਅਸੀਂ ਕਰ ਲਿਆ।
ਫਰੈਂਡ, ਦਿਖਾ ਰਹੀ ਹਾਂ ਤੁਹਾਨੂੰ ਮੈਂ ਟਾਈਮ। ਤੇ ਅਸੀਂ ਬਣਾਏ ਸੀ ਟਿੰਡੇ ਰਾਤ ਦੇ, ਉਹੀ ਗਰਮ ਕੀਤੇ ਨੇ। ਸਵੇਰੇ ਅਸੀਂ ਨਾਲ ਦਹੀਂ ਆ। ਫੁਲਕੇ ਮੈਂ ਲਾਹ ਕੇ ਰੱਖ ਕੇ ਕੰਮ ਕਰ ਲਿਆ ਸੀ ਤੇ ਹੁਣ ਅਸੀਂ ਸਾਰਾ ਕੰਮ ਕਰ ਕਰਕੇ ਨਹਾ ਧੋ ਕੇ ਲੱਗੇ ਹਾਂ ਰੋਟੀ ਖਾਣ ਤੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਵੀਡੀਓ ਤੇ ਬਣੇ ਰਹਿਣਾ। ਹੁਣ ਅੰਸ਼ ਇੱਧਰ ਆ ਗਿਆ ਹੈਂਡ ਵਾਸ਼ ਕਰਨ। ਅੰਸ਼ ਨੇ ਸਿਰ ਨਹਾਤਾ ਸੀ। ਅੰਸ਼ ਨੂੰ ਪਾ ਕੇ ਦੇ ਰਹੀ ਹਾਂ ਮੈਂ ਰੋਟੀ। ਅੰਸ਼ ਵੀ ਖਾਏਗਾ, ਅੰਸ਼ ਦੀ ਦਾਦੀ, ਅੰਸ਼ ਦਾ ਦਾਦਾ, ਸਾਰੇ ਜਾਣੇ ਅਸੀਂ ਖਾਵਾਂਗੇ ਰੋਟੀ। ਤੇ
ਬਹੁਤ ਜ਼ਿਆਦਾ ਗਰਮੀ ਆ ਤੇ ਆਪਾਂ ਲੱਗੇ ਸੀ ਰੋਟੀ ਖਾਣ। ਕੰਮ ਕਾਰ ਕਰ ਲਿਆ, ਟਾਈਮ ਹੋ ਗਿਆ 10:30, 10:45। ਅੰਸ਼ ਨੇ ਨਹਾ ਧੋ ਲਿਆ, ਖਾ ਰਿਹਾ ਰੋਟੀ। ਰੋਟੀ ਖਾਂਦੇ ਅੰਸ਼ ਦੀ ਖੁਰਾਕ ਨਾਲ ਪੱਕੀ ਤਾਰਕ ਮਹਿਤਾ। ਅੰਸ਼ ਦੇਖ ਰਹੇ, ਦੇਖਣਾ। ਕੰਮ ਸਾਰਾ ਅਸੀਂ ਕਰ ਲਿਆ ਹੈ ਤੇ ਪੇਟ ਤੇ ਮੈਂ ਰਹਿ ਕੇ ਰੋਟੀ ਖਾਣੇ, ਉਹ ਵੀ ਖਾਣੇ ਆ। ਸਾਡੀ ਵੀਡੀਓ ਤੇ ਬਣੇ ਰਹੋ ਤੇ ਸਾਡੇ ਚੈਨਲ ਨੂੰ subscribe ਕਰ ਲੈਣੇ। ਤੁਸੀਂ ਵੀਡੀਓ ਦੇਖ ਲੈਂਦੇ ਜੇ, ਵੀਡੀਓ ਨੂੰ ਲਾਈਕ ਨਹੀਂ ਕਰਦੇ। ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ। ਹੈਲੋ ਗਾਇਸ, ਟਾਈਮ ਹੋ ਗਿਆ ਹੁਣ ਸ਼ਾਮ ਦੇ 5 ਵੱਜ ਚੁੱਕੇ ਨੇ ਤੇ ਮੈਂ ਬਣਾ ਰਹੀ ਹਾਂ ਚਾਹ। ਸਾਡਾ ਹੋ ਗਿਆ ਹੈ ਚਾਹ ਦਾ ਟਾਈਮ, ਹਜੇ ਰੱਖੀ ਹੈ। ਤੇ ਇੱਧਰ ਮੈਂ ਅੰਸ਼ ਨੂੰ ਆਵਾਜ਼ ਮਾਰਦੀ ਪਈ ਹਾਂ। ਮੈਂ ਕਿਹਾ ਸਿਰ ਵਾਹ ਲਾ, ਟਾਈਮ ਹੋ ਗਿਆ ਸ਼ਾਮ ਦਾ, ਥੋੜਾ ਜਿਹਾ ਨਾਲੇ ਪੜ੍ਹ ਲਾ। ਦੇਖਦੀ ਕੀ ਕਰਦਾ ਹੈ, ਬੜਾ ਸਤਾਉਂਦਾ ਹੈ। ਨਿਆਣੇ ਨਾ ਟਿਕਦੇ ਨਹੀਂ ਆ, ਗਰਮੀ ਇਹਨਾਂ ਨੂੰ ਕੋਈ। ਅੰਸ਼, ਕੀ ਕਰਦਾ ਹੈ? ਕੀ ਕਰਦਾ ਪੁੱਤ? ਹੈਂ? ਤੇ ਤੈਨੂੰ ਆਖਣ ਡਏ ਸਿਰ ਵਾਹ ਲਾ, ਨਹਾਤਾ ਸੀ ਤੇ ਨਾਲੇ ਪੜ੍ਹ ਲੈ ਥੋੜਾ ਜਿਹਾ, ਫੇਰ ਕੁਛ ਕਰਨਾ ਚਾਹ ਪੀ ਕੇ। ਆ ਜਾ ਮੇਰਾ ਪੁੱਤ। ਬੈਟ ਬਾਲ ਖੇਡਣਾ ਹੈ ਤੇ ਪੜ੍ਹਾਈ ਨਹੀਂ ਕਰਨੀ।
ਪੜ੍ਹਾਈ ਨੂੰ ਵਾਹਵਾ ਛੁੱਟੀਆਂ ਪਈਆਂ ਵਾ।
ਮੱਝਾਂ ਨੂੰ ਪੱਠੇ ਪਾ ਵਿਚਾਰੀਆਂ ਨਾਲੇ ਬੈਠੀਆਂ, ਉਹਨਾਂ ਨੂੰ ਚੱਲਣ ਡਿਆ ਫੁਵਾਰਾ ਜੇ ਕਿ ਨਹੀਂ?
ਚੱਲਣ ਡਿਆ ਹੋਣਾ।
ਮੈਨੂੰ ਤਾਂ ਲੱਗਦਾ ਨਹੀਂ ਚੱਲਣ ਡਿਆ।
ਲੈ।
You are right.
ਨਹੀਂ ਨਹੀਂ ਚੱਲਣ, ਨਾ ਹੱਥ ਲਾ। ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ ਹੁਣ।
Current ਪੈ ਗਿਆ। ਉਹ ਚੱਲਦਾ ਰਹਿਣ
ਪਾਪਾ ਆਪਦੇ ਦੱਸ ਨਹੀਂ ਚੱਲਣ ਡਿਆ। ਚੱਲ ਆ ਜਾ, ਮੈਂ ਸਿਰ ਵਾਵਾਂ ਤੇਰਾ, ਆ ਜਾ, ਆ ਜਾ।
ਦਾਦਾ ਨਹੀਂ। ਉਹ ਨਹੀਂ ਪਾਉਣਾ।
ਆ ਜਾ ਹੁਣ, ਇੱਕ ਵਾਰੀ ਕਹਿ ਤਾ ਹੀ, ਆ ਜਾ।
ਚੰਗੀ ਵੈਸੇ ਤੇ ਮੇਰਾ ਤੇਰਾ ਮੁੰਡਾ ਗਾਲਾਂ ਕਿਉਂ ਕੱਢਦਾ ਦੱਸ? ਤੂੰ ਚੰਗੀ ਆ? ਫਿਰ ਮੈਂ ਕੱਢ ਸਕਦਾ ਉਹ ਚੰਗੀ ਲੱਗਦਾ।
ਮੈਂ ਤਾਂ ਚੰਗੀ ਆ। ਮੈਂ ਚੰਗੀਆਂ ਮਾਵਾਂ ਦੇ ਪੁੱਤ ਗਾਲਾਂ ਨਹੀਂ ਕੱਢਦੇ।
ਤੇ ਤੂੰ ਚੰਗੀ ਆ?
ਚੰਗੀ ਆ ਤੇ ਤੈਨੂੰ ਮੱਤ ਦੇਣ ਡਈ।
ਤੇ ਦਾਦੀ ਚੰਗੀ ਆ? ਤੇਰਾ ਭਾਈ ਕਿਉਂ ਕੱਢਦਾ?
ਦਾਦੀ ਆਂਦੀ ਚੰਗਾ ਪੀਓ, ਚੰਗਾ ਰਹੋ, ਚੰਗਾ ਐਂ ਕਰਦੀ।
ਤੇਰਾ ਭਾਊ ਕਿਉਂ ਕੱਢਦਾ?
ਚਾਹ ਪੀ ਜਾਓ।
ਦਾਦੀ ਤਾਂ ਦੁੱਖ ਸੁੱਖੀ ਮੰਗਦੀ ਜਿਆਦੀ ਗੁਰੂ ਘਰ ਜਾ ਕੇ।
ਪਾਣੀ ਹੋ ਰਿਹਾ। ਅਰੇ ਚਾਹ ਪੀਂਦੇ ਤੇ ਯਾਰ ਪਾਣੀ ਪੈਦਾ।
ਮੁੜ ਕੇ ਆਪੇ ਮੰਗਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ।
ਆਏ ਹਾਏ, ਆਹ ਬੋਤਲ ਇੱਕ ਪੂਰੀ ਪਈ।
ਹੁਣ ਕੀ ਕਰਨਾ ਹੈ ਅਗਲਾ ਪਲਾਨ?
ਅੱਗੇ ਵੇਖਦੇ ਕੀ ਕਰਨਾ ਹੁਣ।
ਸਬਜ਼ੀ ਕਾਹਦੀ ਤੇ
ਬੈਟ ਬਣਾਉਣ ਦਾ ਬੈਟ।
ਬੈਡ ਕਿਤੇ ਘਰ ਬਣਾ ਲਓਗੇ, ਉਹ 200 ਦਾ ਬੈਡ ਮਿਲ ਜਾਂਦਾ ਹੈ।
ਸ਼ਗਨ ਹੋ ਗਈ, ਹੁਣ ਮੰਗਣੀ ਹੋਣੀ ਫਿਰ।
ਪੜ੍ਹਿਆ ਕਰ।
ਵਾਵਾ ਪੜਦਾ ਮੈਂ।
ਪੜ੍ਹਾਈ ਦੇ ਚਾਰ ਦਿਨ।
ਉਹ ਬੜਾ ਪੜਦਾ ਮੈਂ, ਫਿਕਰ ਨਾ ਕਰੋ ਮੇਰੀ।
ਪੜ੍ਹਾਈ ਕਰੇਗਾ।
ਅੱਜ ਇੱਕ ਮੈਂ ਵੀਡੀਓ ਦੇਖੀ, ਬੱਚਾ ਲੈਫਟੀਨੈਂਟ ਭਰਤੀ ਹੋਇਆ ਤੇ ਪਿੰਡ ਚ ਆਇਆ ਤੇ ਢੋਲ ਧਮਾਕੇ ਨਾਲ ਗਲ 'ਚ ਹਾਰ ਪਾ ਕੇ ਲਿਆਂਦਾ ਨੋਟਾਂ ਦਾ ਉਹਨੂੰ ਘਰ।
ਚੱਲ ਮੇਰਾ ਵੀ ਐਵੇਂ ਕਰ ਦਿਓ।
ਮੈਂ ਤੇ ਕਿਹਾ ਅਫਸਰ
ਫੇਰ ਹੀ ਦਾਦੀ ਖੁਸ਼ ਹੋਣਾ ਈ।
ਮੈਂ ਪਹਿਲਾਂ ਗੁਰਦੁਆਰੇ ਜਾਊਂਗਾ, ਘਰ ਨਹੀਂ ਆਉਣਾ।
ਅਫਸਰਾਂ ਗੁਰਦੁਆਰੇ ਪਹਿਲਾਂ ਬਾਬੇ ਵਿਸਾਖਾ ਸਿੰਘ ਦੇ।
ਤਰੱਕੀ ਕਰਾਵੇ ਬਾਬਾ ਵਿਸਾਖਾ ਹਾਂ ਤੇ ਵੱਡੀਆਂ
ਅਫਸਰ ਬਣ ਪੁੱਤ, ਅਫਸਰ।
ਉਹ ਦੇਖ ਲਓ, ਸੱਤਵੀਂ ਨਾ ਬਣ ਕਦੇ।
ਹਾਂ, ਸਾਰੇ ਬੱਚਿਆਂ ਨੂੰ ਮਹਾਰਾਜ।
ਪੜ੍ਹਿਆ ਕਰ, ਸਕੂਲੇ ਇੰਟਰਨੈਸ਼ਨਲ ਸਕੂਲ ਪੜ੍ਹਦਾ ਹੈ।
ਇੰਟਰਨੈਸ਼ਨਲ ਹੋਵੇ ਭਾਵੇਂ ਨੈਸ਼ਨਲ ਹੋਵੇ, ਮੈਂ ਪੱਗ ਪੜਦਾ। ਇੰਟਰਨੈਸ਼ਨਲ ਗਾਇਸ ਐਵੇਂ ਲਿਖ ਦਿੰਦੇ ਆ, ਕੋਈ ਇੰਟਰਨੈਸ਼ਨਲ ਨਹੀਂ ਹੈਗਾ, ਨੈਸ਼ਨਲ ਆ।
ਸਕੂਲ ਵਾਲਿਆਂ ਦੇਖ ਲੈਣਾ।
ਫਿਰ ਤੇ ਐਂਟੀ ਨੈਸ਼ਨਲ ਹੋ ਗਿਆ। ਇੰਟਰਨੈਸ਼ਨਲ ਜਦੋਂ ਸਕੂਲ ਹੀ ਨੈਸ਼ਨਲ ਆ, ਜਦੋਂ ਸਕੂਲ ਇੰਡੀਆ ਵਿੱਚ ਫਿਰ ਨੈਸ਼ਨਲ ਹੋਇਆ। ਐਵੇਂ ਸਕੂਲ ਐਂਟੀ ਨੈਸ਼ਨਲ ਕਰਨਾ ਚਾਹੀਦੇ ਆ।
ਪੜ੍ਹਾਈ ਉਹਦੇ ਪੜ੍ਹਾਈ ਉਹਦੀ ਇੰਟਰਨੈਸ਼ਨਲ ਹੈ, ਹਰ ਥਾਂ ਚੱਲਦੀ ਹੈ।
ਪੜ੍ਹਾਈ ਹਰ ਥਾਂ ਚੱਲਦੀ ਹੈ ਨਾ ਉਹਦੀ।
ਤੇ ਪੜ੍ਹਾਈ ਤੇ ਇੰਡੀਆ ਹੀ ਕਰਾਉਣ ਤੇ ਨਾ, ਫਿਰ ਇੰਟਰਨੈਸ਼ਨਲ ਕਿਵੇਂ ਹੋ ਗਈ?
ਮੈਂ ਬਾਹਰ ਨੂੰ ਨੀ ਜਾਣਾ ਜੇ ਨਾ ਕਰਨਾ।
ਤੇ ਫਿਰ ਤੇ ਨੈਸ਼ਨਲ ਪਬਲਿਕ ਸਕੂਲ ਨਹੀਂ ਹੈਗਾ ਲਾਗੇ, ਤੇ ਉਹ ਵੀ ਫਿਰ ਬਾਹਰ ਨਹੀਂ ਆਉਂਦੇ ਉੱਥੋਂ ਬੱਚੇ?
ਕੁੱਟ ਖਾਏਗਾ।
ਸਰਕਾਰੀ ਬਾਹਰ
ਐਤਕੀ ਇਹੋ ਵੇਖਣਾ ਜੇ ਆਏ 90 ਤੋਂ।
ਉਹ ਤੋਂ ਬੜੇ ਲਈ ਜਾਂਦੇ।
ਪਿੰਡ ਪਿੰਡ ਦੀ ਪੜ੍ਹਾਈ।
ਸਰਕਾਰੀ ਵੀ ਚੰਗਾ ਈ, ਜਿਹਨੇ ਪੜ੍ਹਾਈ ਦੇਣੀ ਹੈ ਨਾ ਮਹਾਰਾਜ ਨੇ, ਉਹਨੇ ਇੱਥੇ ਵੀ ਪੜ੍ਹ ਜਾਣਾ।
ਉਹ ਨਹੀਂ, ਬੜਾ ਸਕੂਲ ਆਫ ਐਮੀਨੈਂਸ ਖੁੱਲ ਜਾਣੇ ਆ।
ਸਰਕਾਰੀ ਦੀ ਅਹਿਮੀਅਤ ਜ਼ਿਆਦਾ ਹੋ ਗਈ ਆ।
ਹਾਂ।
ਸਕੂਲ ਆਫ ਐਮੀਨੈਂਸ ਖੁੱਲ ਜਾਣੇ।
ਐਵੇਂ 3-4 ਹਜ਼ਾਰ ਮਹੀਨੇ ਦਾ ਭਰਦੇ ਇਹਨੂੰ ਸਰਕਾਰੀ ਪਾਈਏ,
ਇੱਥੇ ਚੰਗਾ ਹੀ ਆਂਦੀ
ਪਾਣੀ ਪੀਓ ਗਾਇਸ,
ਪੜ੍ਹੇ ਭਾਵੇਂ ਨਾ।
ਪੜ੍ਹ ਪੜ੍ਹ ਕੇ ਇੱਥੋਂ ਕਈਆਂ ਨੇ ਮਹਾਰਾਜ ਨੇ
ਹਿਚਕੀ ਆ ਰਹੀ ਹੈ ਗਾਇਸ।
ਫੇਰ ਜ਼ਿਆਦਾ ਨਾਂ ਰੋਸ਼ਨ ਹੋਣਾ, ਬੱਚਾ ਸਰਕਾਰੀ ਪੜ੍ਹ ਕੇ
ਤਰੱਕੀਆਂ ਦਿੱਤੀਆਂ,
ਆ ਮੈਨੂੰ ਹਿਚਕੀ ਆ ਆਉਂਦੀ ਆ।
ਅਫਸਰ ਬਣ ਗਿਆ। ਪੜ੍ਹਾਈ ਦੇ ਨਾਂ ਤੇ ਤਾਂ ਬਹੁਤ ਕੁਛ ਆਉਣਾ ਹਜੇ ਤੇ ਚੱਲ ਠੀਕ ਆ।
ਚਲਾਈ ਉਂਝ ਨਹੀਂ।
ਹੈਂ?
ਚੱਲ ਹੁਣ ਬਣਾ, ਹੁਣ ਵਿਖਾ, ਹੁਣ ਤੇਰੀ ਸ਼ੇਪ ਵਿਖਾ।
ਆ ਗਾਇਸ ਵੇਖੋ ਬੈਡ।
ਆ ਥੱਲੇ ਨੂੰ ਚੁੱਕ ਜਾਂਦਾ ਆ, ਇੱਥੇ ਤਾਂ ਹੋ ਗਿਆ ਸਹੀ। ਹੁਣ ਇੱਥੋਂ ਥੋੜਾ ਕਰ ਦੇਣਾ ਹਨਾ, ਥੱਲੇ ਨੂੰ ਕਰ ਦੇਣਾ ਥੋੜਾ ਐਂ ਕਰਕੇ, ਫਿਰ ਚੌਂਕੇ ਛੱਕੇ।
ਇਹ ਪਿਓ ਪੁੱਤ ਬਣਾ ਰਹੇ ਨੇ ਬੈਟ ਬਾਲ।
ਆ ਭਾਈ ਆ ਸੁੱਟ ਪਾਪਾ, ਆ ਸੁੱਟ, ਆ ਸੁੱਟ। ਮੇਰਾ ਬੈਟ ਹੈ ਨਾ, ਤੂੰ ਨਹੀਂ ਸੁਣਨਾ।
ਤੇ ਅੱਛੀ ਭਰਾ ਕੀ ਕਰਦਾ ਵਾ?
ਬੈਟ ਦੇਖਿਓ ਕਿੰਨਾ ਖਲਾਰਾ ਪਾਇਆ।
ਇਹ ਕੀ ਪਤਾ ਮੇਰੀ ਡਾਂਗ ਹੀ ਬਣਾ ਲੈਣੀ ਨਾ, ਮੈਨੂੰ ਖੇਡਣ ਦੇਣਾ ਇਹਨਾਂ ਨੇ ਬਾਬਾ।
ਕਿਉਂ ਕਿਸੇ ਦੇ
ਲਾਗੋਂ ਵਿਖਾ, ਵਧੀਆ ਬਣਿਆ ਕਿ ਨਹੀਂ? ਕਿੰਨਾ ਕੰਮ ਰਹਿ ਗਿਆ?
ਹੌਲੀ ਮਾਰੀ ਗੱਡੀ ਹੌਲੀ।
ਬਾਲ ਬਹੁਤ ਸੋਹਣਾ ਬਣ ਗਿਆ bat, home made in extra wooden.
ਮੁੱਠ ਗੋਲ ਕਰਨ ਵਾਲੀ ਰਹਿ ਗਈ। ਮੁੱਠ ਗੋਲ ਕਰਨ ਵਾਲੀ ਰਹਿ ਗਈ, ਥੋੜਾ ਜਿਹਾ ਰਹਿ ਗਿਆ ਇੱਥੋਂ।
ਮੁੱਠ ਗੋਲ ਕਰਨ ਵਾਲੀ ਰਹਿ ਗਈ। ਵੈਰੀ ਗੁੱਡ। ਇੱਥੇ ਥੋੜੀ ਜਿਹੀ ਢਲਾਣ ਹੁੰਦੀ ਜਿਹੜੇ ਬਾਲ ਨੂੰ ਕਿੱਕ ਸੋਹਣੀ ਵੱਜੇ।
ਆਹੋ, ਇਹ ਢਲਾਣ ਇੱਥੋਂ ਕਰ ਲਈ।
ਹਾਂ, ਬਹੁਤ ਸੋਹਣਾ, ਦੇਖ ਲਓ, ਆਪੇ ਬਣਾਤਾ ਜੀ ਆਪਦੇ ਮੁੰਡੇ ਨੂੰ ਬੈਟ, 500 ਰੁਪਇਆ ਬਚਾ ਲਿਆ।
500 ਨਹੀਂ, ਇਹੋ ਜਿਹਾ ਬੈਟ 700 ਦਾ ਆਉਂਦਾ ਘੱਟੋ ਘੱਟ।
ਚਲੋ ਰੱਖ।
500 ਦੀ ਲੱਕੜ ਹੀ ਜਿਹਦਾ ਬਣਾਇਆ।
ਆਹੋ।
ਨਹੀਂ ਮੈਂ ਤੈਨੂੰ ਸੁਣਦਾ ਨਾ।
ਇੱਧਰ ਫਰੈਂਡ, ਮੈਂ ਬਣਾ ਰਹੀ ਹਾਂ ਆਲੂਆਂ ਦੀ ਸਬਜ਼ੀ। ਇਹਦੀ ਰੈਸਪੀ ਤੁਹਾਡੇ ਨਾਲ ਮੈਂ ਅੱਗੇ ਚੈਨਲ ਤੇ ਸ਼ੇਅਰ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਜੇ। ਤੇ ਇੰਡਕਸ਼ਨ ਹੋ ਗਿਆ ਮੇਰਾ ਬੰਦ ਤੇ ਮੈਂ ਨਾ ਤੜਕਾ ਪਾਉਂਦੀ ਪਈ ਸੀ, ਇਹਨੂੰ ਪਤਾ ਨਹੀਂ ਕੀ ਹੁੰਦਾ ਹੈ, ਬੰਦ ਹੋ ਜਾਂਦਾ ਹੈ। ਦੇਸੀ ਤਰੀਕਿਆਂ ਦੇ ਸਾਡੇ ਕੰਮ ਆ। ਬਹੁਤ ਪੁਰਾਣਾ ਹੈ ਤੇ ਇਹ ਹੁਣ ਇਸ ਕਰਕੇ ਇਹਦੀ ਬੁਨਿਆਦ ਟੁੱਟੀ ਹੈ। ਤੇ ਨਾਲ ਗੁੰਨਾਂਗੇ ਆਟਾ ਤੇ ਫਿਰ ਬਣਾਵਾਂਗੇ ਰੋਟੀ ਤੇ ਖਾਵਾਂਗੇ। ਉਧਰ ਟਾਈਮ ਵੀ 8 ਵੱਜ ਚੁੱਕੇ ਨੇ। ਹਾਂ, 7:45 ਹੋ ਗਏ ਮੇਰੇ ਖਿਆਲ, 7:40। ਚਲੋ ਠੀਕ ਹੈ ਫਰੈਂਡ, ਇਹਦੇ ਨਾਲ ਹੀ ਕਰਦੇ ਅਸੀਂ ਅੱਜ ਦੀ ਵੀਡੀਓ the and. ਸਾਡੀ ਵੀਡੀਓ ਤੇ ਬਣੇ ਰਹੋ, ਸਾਡੇ ਚੈਨਲ ਨੂੰ subscribe ਕਰ ਲੈਣਾ, ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਕਰ ਲੈਣਾ ਤੇ ਚੈਨਲ ਨੂੰ ਸ਼ੇਅਰ ਕਰ ਦੇਣਾ। ਕਰੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ। ਠੀਕ ਹੈ ਫਰੈਂਡ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। Bye bye.